ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ A B N ਦੇ ਜ਼ਰੀਏ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ। ਅੱਜ ਤੁਹਾਨੂੰ ਲੈ ਕੇ ਆਇਆ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਪਿੰਡਾਂ ਦੇ ਵਿੱਚ, ਜਿੱਥੇ ਕਿ ਤਿੰਨ ਤਿੰਨ ਪਾਸੇ ਸਰਹੱਦ ਹੈ ਅਤੇ ਇੱਕ ਪਾਸੇ ਦਰਿਆ ਹੈ। ਭਾਰਤ ਪਾਕਿਸਤਾਨ ਦਾ ਜਿਹੜਾ ਸਰਹੱਦ ਤੇ ਪੈਂਦਾ ਹੈ, ਭਾਰਤ ਦਾ ਆਖਰੀ ਪਿੰਡ ਵੀ ਕਿਹਾ ਜਾਂਦਾ ਹੈ। ਅਕਸਰ ਇੱਥੇ ਬੜੀਆਂ ਮਾ- ਮਾਰਾਂ ਪੈਂਦੀਆਂ ਹਨ। ਜੇ ਕੋਈ ਦਰਿਆ ਦੇ ਵਿੱਚ ਪਾਣੀ ਆਉਂਦਾ ਹੈ ਤਾਂ ਇਹ ਪਿੰਡ ਖਾਲੀ ਹੋ ਜਾਂਦੇ ਹਨ, ਕੋਈ ਜੰਗ ਦਾ ਮਾਹੌਲ ਬਣਦਾ ਹੈ ਤਾਂ ਇਹ ਪਿੰਡ ਖਾਲੀ ਹੋ ਜਾਂਦੇ ਹਨ। ਪਰ ਫਿਰ ਵੀ ਜੋ ਇੱਥੇ ਲੋਕ ਰਹਿੰਦੇ ਹਨ, ਉਹ ਸ਼ੂਰਵੀਰ ਹਨ, ਬਹਾਦਰ ਹਨ। ਲਗਾਤਾਰ ਮਾਰਾਂ ਪੈਣ ਤੋਂ ਬਾਅਦ ਵੀ ਦੁਬਾਰਾ ਫਿਰ ਉਸੇ ਤਰ੍ਹਾਂ ਦੀ ਜ਼ਿੰਦਗੀ ਨੂੰ ਲੀਹ ਤੇ ਲੈ ਜਾਂਦੇ ਹਨ। ਅਕਸਰ ਰਾਜਨੇਤਾ ਆਉਂਦੇ ਹਨ, ਵਾਅਦੇ ਕਰ ਜਾਂਦੇ ਹਨ, ਵਾਅਦੇ ਪੂਰੇ ਹੁੰਦੇ ਜਾਂ ਨਹੀਂ ਹੁੰਦੇ ਇਹ ਲੋਕ ਹੀ ਦੱਸਣਗੇ। ਪਰ ਇਹ ਪਿੰਡ ਵਾਲੇ ਨੂੰ ਸਲਾਮ ਹੈ ਜਿਹੜੇ ਦੇਸ਼ ਦੀ ਰੱਖਿਆ ਦੇ ਨਾਲ ਖੜੇ, ਫੌਜੀਆਂ ਦੇ ਬਾਹਾਂ ਨਾਲ ਬਾਹਾਂ ਲਾ ਕੇ ਖੜੇ ਹੋਏ ਹਨ। ਮੇਰੇ ਪਿੱਛੇ ਤੁਸੀਂ ਬਿਲਕੁਲ ਵੇਖੋ, ਬਿਲਕੁਲ ਮੇਰੇ ਪਿੱਛੇ ਗੱਲ ਕੀਤੀ ਜਾਵੇ ਤਾਂ ਸੌ ਮੀਟਰ ਵੀ ਨਹੀਂ, ਬਿਲਕੁਲ ਸੌ ਮੀਟਰ ਵੀ ਨਹੀਂ, ਅੰਤਰਰਾਸ਼ਟਰੀ ਬਾਰਡਰ ਤੁਸੀਂ ਵੇਖੋ, ਅੰਤਰਰਾਸ਼ਟਰੀ ਬਾਰਡਰ ਲੱਗਦਾ ਹੈ ਤੇ ਜਿੱਥੇ ਲੋਕਾਂ ਵਿੱਚ ਖੁਸ਼ਹਾਲੀ ਫਿਰ ਪਰਤ ਆਈ ਹੈ ਤੇ ਹੋਰ ਕੀ ਕੁਝ ਹੋ ਰਿਹਾ। ਅਤੇ ਇੱਧਰ ਦੇਖਿਆ ਜਾਵੇ ਤਾਂ ਇੱਧਰ ਵੀ ਬਾਰਡਰ ਹੈ ਤੇ ਤੁਸੀਂ ਲੋਕ ਵੇਖੋ, ਬਿਲਕੁਲ ਇੱਕ ਕਿੱਲਾ ਵਾਟ ਵੀ ਹੈ, ਇੱਕ ਕਿੱਲਾ ਵਾਟ ਵੀ ਮੁਸ਼ਕਲ ਨਾ ਹੋਵੇਗੀ ਜਿੱਥੇ ਲੋਕ ਰਹਿ ਰਹੇ ਨੇ, ਮੁਸੀਬਤਾਂ ਚੱਲ ਰਹੇ ਨੇ। ਬੀਤੇ ਦਿਨੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਵਧਿਆ, ਲੋਕ ਸਮਾਨ ਚੱਕ ਕੇ ਜਾਣ ਲੱਗ ਪਏ, ਪਰ ਇੱਕ ਜਾਂ ਦੋ ਦਿਨ ਬਾਅਦ ਸਮਾਨ ਚੱਕ ਵਾਪਸ ਆ ਗਏ ਅਤੇ ਕਹਿ ਰਹੇ ਹਨ ਵੀ ਅਸੀਂ ਬਹਾਦਰ ਲੋਕ ਆ, ਅਸੀਂ ਆਦੇ ਫੌਜੀਆਂ ਨੂੰ ਛੱਡ ਕੇ ਨਹੀਂ ਜਾਵਾਂਗੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਜਿਵੇਂ ਜਿਵੇਂ ਸਮਾਂ ਬੀਤ ਰਿਹਾ, ਉਹਨਾਂ ਦੀ ਜ਼ਿੰਦਗੀ ਜਿਹੜੀ ਲੀਹੋਂ ਲਹਿ ਗਈ ਸੀ ਉਹ ਦੁਬਾਰਾ ਬੀਤ ਰਿਹਾ, ਉਹਨਾਂ ਦੀ ਜ਼ਿੰਦਗੀ ਜਿਹੜੀ ਲੀਹੋਂ ਲਹਿ ਗਈ ਸੀ ਉਹ ਦੁਬਾਰਾ ਲੀਹ ਤੇ ਆ ਗਈ ਹੈ। ਤੇ ਕੀ ਕਹਿਣਾ ਹੈ, ਆਓ ਕਰੀਏ। ਕਿੱਥੋਂ ਦੇ ਰਹਿਣ ਵਾਲੇ?
ਪਿੰਡ ਮਾਰ ਜਮਸ਼ੇਰ ਤੇ ਜੀ।
ਸਮਾਨ ਖਿਲ ਰਿਹਾ ਪਿਆ, ਟਰਾਲੀਆਂ ਦੇ ਵਿੱਚ ਹੀ ਸਮਾਨ ਪਿਆ, ਕੀ ਕਹਿਣਾ, ਕੀ ਚੱਕਰ ਹੈ?
ਆ ਜੰਗ ਦੀ ਸਥਿਤੀ ਬਣ ਗਈ ਸੀ ਜੀ, ਇਸ ਕਾਰਨ ਅਸੀਂ ਪਿੱਛੇ ਚਲੇ ਗਏ ਸੀ ਸਮਾਨ ਲੈ ਕੇ, ਬੱਚੇ ਵੀ ਪਿੱਛੇ ਛੋੜ ਆਏ। ਦੂਜੇ ਪਸ਼ੂ ਪਸ਼ੂ ਅਸੀਂ ਇੱਥੇ ਸੀ, ਅਸੀਂ ਆਪ ਇੱਥੇ ਰਾਤ ਨੂੰ ਡਰੋਨ ਚਾਂਦੇ, ਪਾਕਿਸਤਾਨ ਦੀ ਬਹੁਤ ਸ਼ਰਾਰਤ ਕਰਦੇ ਸੀ ਰਾਤ ਨੂੰ, ਤੇ ਅਸੀਂ ਇੱਥੇ ਰਹਿਣ ਵਾਲੇ ਹਾਂ। ਸਾਨੂੰ ਇਸ ਤਰ੍ਹਾਂ ਹੈ ਵੀ ਕੋਈ ਚਾਰ ਚੁਫੇਰੂ ਤਾਰਾਂ ਨੇ, ਵੀ ਇੱਕ ਗੇਟ ਹੈ, ਇੱਕ ਨਦੀ ਹੈ, ਉਹਦੇ ਉੱਤੇ ਪੁਲ ਪਾਇਆ ਹੋਇਆ ਹੈ। ਉੱਥੋਂ ਹੀ ਅਸੀਂ ਇੱਕੇ ਰਸਤੇ ਤੇ ਲੰਘਦੇ ਟੱਪਦੇ ਹਾਂ। ਸਾਨੂੰ ਬੜੀ ਮੁਸ਼ਕਲ ਹੈਗੀ ਹੈ ਵੀ ਉੱਥੇ ਚੈਕਿੰਗ ਵੀ ਹੁੰਦੀ ਹੈ, ਚਾਰ ਚੁਫੇਰੇ ਵੀ ਤਾਰ ਲੱਗੀ ਹੋਈ ਹੈ। ਸਾਨੂੰ ਬਹੁਤ ਦਿੱਕਤ ਆਉਂਦੀ, ਗੇਟ ਦੀ ਬਹੁਤ ਦਿੱਕਤ ਹੈ।
ਹੁਣ ਵਾਪਸ ਆ ਗਏ ਹੋ, ਜ਼ਿੰਦਗੀ ਦੁਬਾਰਾ ਚਲੇ ਗਏ ਸੀ, ਹੁਣ ਮਾਹੌਲ ਠੀਕ ਹੈ?
ਹਾਂ, ਹੁਣ ਮਾਹੌਲ ਠੀਕ ਹੈ। ਅੱਜ ਮੀਟਿੰਗ ਹੈਗੀ ਹੈ, ਦੇਖੋ ਜੀ ਕੀ ਬਣਦਾ ਹੈ। ਅਜੇ ਤੱਕ ਮਾਹੌਲ ਤਾਂ ਠੀਕ ਹੈ। ਵੈਸੇ ਜੰਗ ਤਾਂ ਬਹੁਤ ਮਾੜੀ ਹੁੰਦੀ ਹੈ ਲੱਗਣ ਵਾਸਤੇ ਵੀ ਦੁਨੀਆ ਨੂੰ, ਵੀ ਐਵੇਂ ਜਨਤਾ ਮਰੇਗੀ, ਫੌਜ ਮਰੇਗੀ, ਬਹੁਤ ਵੀ ਮੁਸ਼ਕਲ ਹੋ ਜਾਏਗੀ, ਤਬਾਹੀ ਫਿਰ ਜਾਣੀ ਪੰਜਾਬ ਦੀ ਵੀ। ਜ਼ਿਆਦਾ ਤਾਂ ਪੰਜਾਬ ਦੀ ਫਿਰਨੀ ਹੈ, ਕਿਉਂ ਪੰਜਾਬ ਨੇੜੇ ਹੈ ਬਾਰਡਰ ਦੇ, ਪੰਜਾਬ ਨੂੰ ਬਹੁਤ ਦਿੱ- ਖਰਾਬ ਖਰਾਬ ਹੋਣਗੇ ਲੋਕ।
ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਰੇਸ਼ਮ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਮਾਰ ਜਮਸ਼ੇਰ।
ਜੋ ਹਾਲਾਤ ਬਣੇ ਉਹਨੂੰ ਕਿਵੇਂ ਵੇਖਦੇ ਹੋ?
ਜੀ, ਹਾਲਾਤ ਹੁਣ ਵੇਂਹਦੇ ਰਹੇ ਵੀ ਕੀ ਮਾਹੌਲ ਬਣਾ ਰਿਹਾ, ਲੋਕ ਬਾਲੀ ਬੱਚਾ ਪਿੱਛਾ ਲਿਜਾ ਕੇ, ਸਮਾਨ ਲਿਜਾ ਕੇ, ਸਾਰਾ ਭੰਨ ਟੁੱਟ ਸਮਾਨ ਦੀ ਇੰਨੀ ਹੋ ਗਈ। ਹੁਣ ਅਖੀਰ ਤੇ ਫਿਰ ਵੀ ਘਰੇ ਵਾਪਸੀ ਆਣਾ ਪੈ ਗਿਆ, ਪਿੱਛੇ ਕੱਟ ਨਹੀਂ ਹੁੰਦੀ ਕੋਈ। ਸਰਕਾਰ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਪਿੱਛਾ ਪੰਜ ਪੰਜ ਮਰਲੇ ਥਾਂ ਦਿੱਤੀ ਜਾਵੇ ਵੀ ਉੱਥੇ ਕਮਰੇ ਬਣਾ ਕੇ ਬੈਠ ਜਾਈਏ।
ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ?
ਇੱਥੇ ਜੀ ਸਾਡਾ ਜਰਮੀ ਇੱਥੋਂ ਦਾ ਹੈਗਾ ਜੀ।
ਤੇ ਜੋ ਇਹ ਵਾਰ-ਵਾਰ ਹਾਲਾਤ ਹੁੰਦੇ ਨੇ, ਕਦੀ ਪਾਣੀ ਦੇ, ਕਦੀ ਜਾਂ
ਹਾਂਜੀ ਹਾਂਜੀ, ਕਦੇ ਪਾਣੀ ਆ ਗਿਆ, ਕਦੇ ਜੰਗ ਦਾ ਮੁਹਾੜ ਬਣ ਗਿਆ। ਸਾਡੇ ਬਾਣੇ ਤਾਂ ਜੀ ਜੰਗ ਲੱਗ ਚੁੱਕੀ ਹੈ। ਇਹ ਨਹੀਂ ਵੀ ਨਹੀਂ ਲੱਗੀ, ਸਾਡੇ ਬਾਣੇ ਜੰਗ ਲੱਗ ਚੁੱਕੀ ਹੈ। ਸਾਰਾ ਬਾਲੀ ਬੱਚਾ ਕੋਈ ਕਿਤੇ ਨਿਖੜ ਗਿਆ, ਕੋਈ ਕਿਤੇ ਨਿਖੜ ਗਿਆ। ਅਸੀਂ ਬੜੇ ਪਰੇਸ਼ਾਨ ਹੈਗੇ ਆ।
ਤੇ ਜੋ ਜੋ ਲੋਕ ਇਹ ਕਹਿੰਦੇ ਨੇ ਜੰਗ ਲੱਗ ਜਾਣੀ ਚਾਹੀਦੀ ਉਹਨਾਂ ਨੂੰ।
ਹਾਂ, ਲੱਗਣੀ ਚਾਹੀਦੀ ਸੀ, ਵੈਸੇ ਲੱਗਣੀ ਚਾਹੀਦੀ, ਸਾਡੇ ਬਾਣੇ ਤਾਂ ਲੱਗ ਗਈ ਜੀ। ਭਾਵੇਂ ਹੁਣ ਆ ਵੀ ਗਏ ਘਰੇ, ਜੰਗ ਲੱਗ ਹੀ ਗਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਗੁਰਮੀਤ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮਾਰਜਮ ਸ਼ੇਰ।
ਜੋ ਹਾਲਾਤ ਬਣੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਵੇਖਦੇ ਹੋ ਉਹਨਾਂ ਨੂੰ?
ਕੀ ਵੇਖਣੇ ਆ, ਮਾੜਾ ਹੀ ਹੈਗਾ ਇਹ, ਚੰਗਾ ਥੋੜਾ ਹੈ। ਜਿਹੜੇ ਬਾਰਡਰ ਤੇ ਬੈਠੇ ਆ, ਸਮਾਨ ਚੁੱਕ ਕੇ ਕਦੇ ਕਿੱਧਰ ਲੈ ਜਾਂਦੇ ਆ, ਕਦੇ ਪਾਣੀ ਦਾ ਰੋਲਾ, ਕਦੇ ਜੰਗ ਦਾ ਰੋਲਾ। ਸਾਨੂੰ ਤਾਂ ਬਹੁਤ ਮੁਸੀਬਤਾਂ ਨੇ। ਅੱਜ ਅੱਜ ਤਾਂ ਕਹਿੰਦੇ ਪੰਜ ਪੰਜ ਮਰਲੇ ਸਾਨੂੰ ਥਾਂ ਹੀ ਦਿੱਤੀ ਜਾਵੇ ਪਿਛਾਂ, ਸਰਕਾਰ ਦੇ
ਤੇ ਹੁਣ ਕਹਿ
ਅਸੀਂ ਆਹ ਕਮਰਾ ਬਣਾ ਕੇ ਉੱਥੇ ਬਹਿ ਜਾਈਏ, ਸਮਾਨ ਤੋਂ ਉੱਥੇ ਪਿਆ
ਦੇਵੇ।
ਤੇ ਹੁਣ ਸਰਕਾਰ ਕਹਿੰਦੀ ਵੀ ਜੰਗਬੰਦੀ ਹੋ ਗਈ ਹੈ।
ਰਹੇ।
ਆ ਹੁਣ ਬੰਦ ਕਰ ਲੈਂਦੀ ਜਿਸ ਸਮਾਨ ਸਮੂਨ ਚੱਕ ਲੈ ਗਏ ਨੇ ਤੇ ਹੁਣ ਘਰੇ ਆ ਗਏ ਤਾਂ ਹੁਣ ਹੋ ਗਿਆ ਬੰਦ।
ਹੈਲੋ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਹਾਂਜੀ।
ਸਰਕਾਰ ਕੋਲੋਂ ਹੋਰ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਕੀ ਮੰਗ ਕਰਨੇ ਆਈ ਆ ਵੀ
ਕਿ ਸਰ ਥਾਂ ਪਿੱਛੇ ਦਿੱਤੀ ਜਾਵੇ ਕਿ ਪੰਜ ਪੰਜ ਸੱਤ ਸੱਤ ਮਰਲੇ ਇੱਕ ਪਰਿਵਾਰ ਨੂੰ।
ਥਾਂ ਪਿਛਾਂ ਦਿੱਤੀ ਜਾਵੇ, ਪੰਜ ਪੰਜ ਮਰਲੇ। ਹਾਂ, ਪੰਜ ਪੰਜ ਮਰਲੇ ਦੇ ਦੇਣ, ਇੰਨੀ ਬਹੁਤ ਹੈ। ਜਦੋਂ ਰੋਲਾ ਗੋਲਾ ਪੈਂਦਾ, ਚਲੋ ਉੱਥੇ ਜਾ ਬਵਾਂਗੇ ਹੈਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।